ਜੀ, ਮੇਰੇ ਪੁੱਤ ਦਾ ਵੀਜ਼ਾ ਲੱਗਿਆ ਇੱਥੋਂ ਜੀ। ਬਹੁਤ ਸ਼ੁਕਰ ਕਰਦੇ ਹਾਂ ਜੀ ਅਸੀਂ। ਇਹਨਾਂ ਦੀ ਕਿਰਪਾ ਹੋਈ ਹੈ ਜੀ। ਸ਼ੁਕਰਾਨਾ ਕਰਦਾ ਮੈਂ ਬਾਬਾ ਦੀਪ ਸਿੰਘ ਦਾ ਜੀ।
ਸਹੀ ਗੱਲ ਹੈ, ਜਦੋਂ ਇੱਥੇ ਆ ਕੇ chaupehra sahib ਕੱਟਦੇ ਆ ਨਾ, ਸਾਰੇ ਦੁੱਖ ਦਰਦ ਜਿਹੜੇ ਸਭ ਕੱਟੇ ਜਾਂਦੇ ਨੇ ਤੇ ਜੋ ਮੰਗੋ ਉਹ ਮਿਲ ਜਾਂਦਾ।
ਹਾਂ ਜੀ, ਮਿਲਦਾ ਜੀ, ਮਿਲਦਾ ਜੀ।
ਆਵੋ ਸੁਖੀ ਮੋਰੋ ਪਰਵਾਰਾ। ਮੋਰ ਚੜ੍ਹਦੀ ਕਰਦੇ ਕਰੀਐ। ਪੂਰਨ ਹੋਏ ਹਮਾਰੀ ਆਸਾ। ਤੁਮੈ ਛਾੜ ਕੋਈ ਅਵਰ ਨ ਧਿਆਊਂ। ਸੇਵਕ ਸਿੱਖ ਹਮਾਰੇ ਤਾਰੀਐ। ਆਪ ਹਾਥ
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਮੇਰੇ ਪੁੱਤ ਦਾ ਵੀਜ਼ਾ ਲੱਗਿਆ ਇੱਥੋਂ ਜੀ।
ਵਾਹਿਗੁਰੂ।
ਹਾਂ ਜੀ, ਹਾਂ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਜੀ?
ਬਹੁਤ ਸ਼ੁਕਰ ਕਰਦੇ ਹਾਂ ਜੀ ਅਸੀਂ।
ਦੋਹਰਾ। ਸਗਲ ਦੁਆਰ ਕੋ ਛਾੜ ਕੇ ਆਪ ਹਾਥ ਮੁਝੇ ਉਬਰੀਐ।
ਕਿੰਨੇ
ਇਹਨਾਂ ਦੀ ਕਿਰਪਾ ਹੋਈ ਹੈ ਜੀ। ਮੈਂ ਮਨ ਵਿੱਚ ਸੀ, ਮੈਂ ਵੀ ਲਾਊਡ ਸਪੀਕਰ 'ਤੇ ਕਹੂੰਗਾ ਬਾਬਾ ਧੰਨ ਧੰਨ, ਸ਼ੁਕਰ ਕਰੂੰਗਾ ਜੀ।
ਇਸ ਪ੍ਰਕਾਸ਼ਾ।
ਸਗਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ ਸਿਵ ਕੀਓ।
ਵੇਦ ਰਾਜ ਬ੍ਰਹਮਾ ਜੂ ਥੀਓ।
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ।
ਤੁਸੀਂ ਮੈਨੂੰ ਭਾਜੀ ਮਿਲ ਗਏ, ਮੈਂ ਕਿਹਾ ਜੀ ਸ਼ੁਕਰਾਨਾ ਕਰਦਾ ਮੈਂ ਬਾਬਾ ਦੀਪ ਸਿੰਘ ਦਾ ਜੀ।
ਕਹਿੰਦੇ ਵੀ ਸਹੀ ਗੱਲ ਹੈ, ਜਦੋਂ ਇੱਥੇ ਆ ਕੇ chaupehra sahib ਕੱਟਦੇ ਆ ਨਾ, ਸਾਰੇ ਦੁੱਖ ਦਰਦ ਜਿਹੜੇ ਸਭ ਕੱਟੇ ਜਾਂਦੇ ਨੇ ਤੇ ਜੋ ਮੰਗੋ ਉਹ ਮਿਲ ਜਾਂਦਾ।
ਹਾਂ ਜੀ, ਮਿਲਦਾ ਜੀ, ਮਿਲਦਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਕੰਨੀ।
ਨਮਸਕਾਰ ਤਿਸੀ ਕੋ ਹਮਾਰੀ।
ਸਗਲ ਪ੍ਰਜਾ ਜਿਨ ਆਪ ਸਵਾਰੀ।
ਸਿਵਕਨ ਕੋ ਸਿਵ ਗੁਣ ਸੁਖ ਦਿਓ।
ਸ਼ਤਰਨ ਕੋ ਪਲ ਮੋ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ।
ਭਲੇ ਬੁਰੇ ਕੀ ਪੀਰ ਪਛਾਨਤ।
ਚੀਂਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ।
ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ।
ਘਟ ਘਟ ਕੇ ਪਟ ਪਟ ਕੀ ਜਾਣੈ।
ਜਬ ਉਦਕਰਖ ਕਰਾ ਕਰਤਾਰਾ।
ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂੰ।
ਤੁਮ ਮੈਂ ਮਿਲਤ ਦੇਹ ਧਰ ਸਭ ਹੋ।
ਜੇਤੇ ਬਦਨ ਸਿ ਸਭ ਧਾਰੈ।
ਆਪ ਆਪਣੀ ਬੂਝ ਉਚਾਰੈ।
ਸਰਬ ਠੌਰ ਮੋ ਹੋਹੁ ਸਹਾਈ।
ਦੁਸ਼ਟ ਦੇਹ ਧਰ ਸਭ ਹੋ।
ਜੇਤੇ ਬਦਨ ਸਿ ਸਭ ਧਾਰੈ।
ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਵੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ।
ਧੰਨ ਧੰਨ ਬਾਬਾ ਦੀਪ ਸਿੰਘ। ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਦੇਹ ਧਰ ਸਭ ਹੋ।
ਜੇਤੇ ਬਦਨ ਸਿ ਸਭ ਧਾਰੈ।
ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਵੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ ਅਸਰੇ ਤਤਕਾਲਾ।
ਕਿਰਪਾ ਦ੍ਰਿਸ਼ਟ ਜਾਹਿ ਨਿਹਰਿਓ।
ਤਾਕੇ ਤਾਪ ਤਨਕ ਮੋ ਹਰਿਓ।
ਰਿੱਧ ਸਿੱਧ ਘਰ ਮੋ ਸਭ ਹੋਈ।
ਦੁਸ਼ਟ ਛਾਹ ਆਦਿ ਜੁਗਾਦਿ ਸਰੂਪ ਸੁਯੰਭਵ।
ਆਇ ਅਸੰਭਵ। ਅਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰ ਅਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਸਗਲ ਮਲੇਛ ਕਰੋ ਰਣ ਘਾਤਾ।
ਜੇ ਅਸਿਧੁਜ ਤਵ ਸਰਨੀ ਪਰੇ।
ਤਿਨ ਕੇ ਦੁਸ਼ਟ ਦੁਖਿਤ ਹ੍ਵੈ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇਕ ਬਾਰ ਧਿਐਹੈ।
ਤਾ ਕੇ ਕਾਲ ਨਿਕਟ ਨਹਿ ਐਹੈ।